ਪੰਜਾਬੀਓ, ਗੱਲ ਭਾਈ ਅੰਮ੍ਰਿਤਪਾਲ ਨੂੰ ਲੈ ਕੇ ਬਹੁਤ ਹੀ ਮੰਦਭਾਗੀ ਗੱਲ ਹੈ। ਇਹ ਨਾ ਕਹੋ ਵੀ deva Sidhu ਜਿਹੜੀ ਕਿ ਗੱਲ ਕਹਿ ਰਿਹਾ ਅੱਜ, ਹੈ ਕੀ ਹੈ ਗੱਲ। ਗੱਲ ਮੇਰਾ ਵੀ ਮਨ ਨਹੀਂ ਕਰ ਰਿਹਾ ਸੀ, ਪਰ ਗੱਲ ਹੈ ਸੱਚ, ਜਿਵੇਂ ਕਿ ਤੁਹਾਡੇ ਸਾਹਮਣੇ ਮੈਂ ਸੱਚ ਪੇਸ਼ ਕਰਨ ਲੱਗਿਆ ਵੀ ਪੰਜਾਬ ਦੇ ਵਿੱਚ ਪੂਰੇ ਦੇ ਵਿੱਚ ਹਾਹਾਕਾਰ ਮੱਚ ਚੁੱਕੀ ਹੈ, ਜਿਨ੍ਹਾਂ ਸਿੰਘਾਂ ਨੂੰ ਤੇ ਸਿੰਘਣੀਆਂ ਨੂੰ ਤੇ ਜਾਂ ਜਿਵੇਂ ਮੰਨ ਕੇ ਚੱਲੋ ਪੂਰੇ ਪੰਜਾਬ ਦੇ ਸਾਡੇ ਵਾਸੀਆਂ ਨੂੰ ਪਤਾ ਲੱਗ ਚੁੱਕਿਆ, ਡਿਬਰੂਗੜ੍ਹ ਜੇਲ੍ਹ ਨੂੰ ਆਪਣੇ ਸਿੱਖਾਂ ਦਾ ਘੇਰਾ ਪੈ ਚੁੱਕਿਆ। ਤਾਂ ਘੇਰਾ ਪਿਆ ਕਿਉਂ ਹੈ? ਹੁਣ ਤੁਸੀਂ ਕਹੋਗੇ ਗੱਲ ਬੜੀ ਅਜੀਬ ਹੈ, ਤੇ ਪਰ ਗੱਲ ਇਹ ਸੱਚ ਹੈ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਵਾਰੀ ਕਿਹਾ ਵੀ ਮੈਂ ਗੱਲ ਉਹੀ ਕਰਦਾ ਹੁੰਦਾ ਜਿਹੜੀ ਸਾਹਮਣੇ ਹੁੰਦੀ ਹੈ। ਤਾਂ ਇਹ ਮਾਮਲਾ ਕੀ ਹੈ ਵੀ ਡਿਬਰੂਗੜ੍ਹ ਜੇਲ੍ਹ ਨੂੰ ਇੱਕ ਸਿੱਖਾਂ ਦਾ ਘੇਰਾ ਪੈਣਾ, ਅੰਮ੍ਰਿਤਪਾਲ ਦੇ ਨਾਲ ਵਾਪਰੀ ਜਿਹੜੀ ਬਹੁਤ ਵੱਡੀ ਘਟਨਾ ਦੇ ਗੱਲ ਨਾਲ ਜੁੜੀ ਹੋਈ ਹੈ, ਦਿਲ ਕੱਢਣ ਵਾਲੀ ਗੱਲ ਹੈ, ਬੰਦੇ ਦਾ ਦਿਲ ਦਹਿਲਾਉਣ ਵਾਲੀ ਗੱਲ ਹੈ। ਜਿਹੜਾ ਬੰਦਾ ਸੁਣਦਾ ਉਹਦੇ ਪੈਰਾਂ ਥੱਲੋਂ ਮੈਂ ਕਹਿੰਦਾ ਵੀ ਜ਼ਮੀਨ ਖਿਸਕ ਜਾਂਦੀ ਆ। ਇਹੋ ਜਿਹੀਆਂ ਗੱਲਾਂ ਜਿਹੜੀਆਂ ਕਿ ਭਾਈ ਅੰਮ੍ਰਿਤਪਾਲ ਦੇ ਨਾਲ ਵਰਤਾਰੇ ਹੋਏ ਨੇ, ਹੋ ਵੀ ਰਹੇ ਨੇ ਵੱਡੇ ਪੱਧਰ ਤੇ, ਯਾਨੀ ਤੁਹਾਨੂੰ ਪਤਾ ਹੀ ਹੈ ਤਸ਼ੱਦਦ ਕਿਵੇਂ ਹੁੰਦਾ ਸਿੰਘਾਂ ਦੇ ਉੱਤੇ। ਪਰ ਬਹੁਤ ਵੱਡੀ ਅਪਡੇਟ ਜਿਹੜੀ ਕਿ ਅੱਜ ਆਈ ਹੈ ਅੰਮ੍ਰਿਤਪਾਲ ਨੂੰ ਲੈ ਕੇ, ਉਹਦੇ ਮੈਂ ਤੁਹਾਨੂੰ ਰੂਬਰੂ ਕਰਾਉਣਾ ਹੈ। ਤੇ ਇਸ ਤੋਂ ਪਹਿਲਾਂ ਮੇਰੀ ਬੇਨਤੀ ਆ ਵੀ ਇਹਦਾ ਜਿਹੜਾ ਕਿ ਪੂਰੇ ਦਾ ਪੂਰਾ ਸੱਚ ਹੈ, ਉਹ ਹੈ ਕੀ ਹੈ ਵੀ ਜਿਵੇਂ ਹੁਣ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਸਿੰਘਾਂ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ, ਤਾਂ ਉਹਨਾਂ ਨੂੰ ਲੈ ਕੇ ਹਰ ਰੋਜ਼ ਨਵੇਂ ਦਿਨ ਹੀ ਕੋਈ ਨਾ ਕੋਈ ਨਵੀਂ ਤੋਂ ਨਵੀਂ ਅਪਡੇਟ ਆਈ ਰਹਿੰਦੀ ਹੈ। ਤਾਂ ਹੁਣ ਮੈਂ ਤੁਹਾਨੂੰ ਦਿਖਾਉਣ ਲੱਗਿਆ ਉਹ ਜਿਹੜਾ ਕਿ ਮੰਜ਼ਰ ਹੈ ਭਾਈ ਅੰਮ੍ਰਿਤਪਾਲ ਦੀ, ਜਿਹੜਾ ਕਿ ਹੁਣ ਤੁਸੀਂ ਵੀ ਚੌਂਕ ਜਾਓਗੇ, ਹਿੱਲ ਜਾਓਗੇ ਕਿ ਇਹ ਗੱਲ ਹੋ ਨਹੀਂ ਸਕਦੀ, ਕਿਉਂਕਿ ਇਹ ਗੱਲ ਹੀ ਬੜੀ ਅਜੀਬ ਹੈ, ਸੁਣ ਕੇ ਪੈਰਾਂ ਦੇ ਥੱਲੋਂ ਜ਼ਮੀਨ ਖਿਸਕਣ ਵਾਲੀ ਗੱਲ ਹੈ। ਲੈ ਸੁਣੋ ਜੀ, ਕਿਉਂਕਿ ਮੈਂ ਕੋਈ ਵੀ ਗੱਲ ਝੂਠ ਨਹੀਂ ਕਹਿੰਦਾ, ਇਹ ਮੈਂ ਨਹੀਂ ਕਹਿ ਰਿਹਾ, ਇਹ ਚੈਨਲ ਕਹਿ ਰਹੇ ਨੇ।
ਨਾਲ ਜੁੜੀ ਇੱਕ ਖਾਸ ਖਬਰ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਜਿੱਦਾਂ ਤੁਸੀਂ ਸੋਸ਼ਲ ਮੀਡੀਆ ਦੇਖਦੇ ਹੋ, ਵੱਖ-ਵੱਖ ਅਦਾਰਿਆਂ ਦੇ ਉੱਪਰ ਖਬਰਾਂ ਦੇਖਦੇ ਹੋ, ਤੇ ਇੱਕ ਖਬਰ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ ਤੇ ਇਹ ਖਬਰ ਹੈ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਭਾਈ Amritpal Singh ਦੀ ਮੌਤ ਦੀ। ਸਾਧ ਸੰਗਤ ਜੀ, ਜੇਲ੍ਹ ਪ੍ਰਸ਼ਾਸਨ ਇਸ ਵਿਸ਼ੇ ਦੇ ਉੱਪਰ ਕੁਝ ਨਹੀਂ ਬੋਲ ਰਿਹਾ ਅਤੇ ਨਾ ਹੀ ਸੈਂਟਰ ਦੀ ਸਰਕਾਰ ਇਸ ਵਿਸ਼ੇ ਦੇ ਉੱਪਰ ਬੋਲ ਰਹੀ ਹੈ। ਕੋਈ ਮੀਡੀਆ ਭਾਈ Amritpal Singh ਦੀ ਖਬਰ ਨਹੀਂ ਦਿਖਾ ਰਿਹਾ। ਤੇ ਸਾਧ ਸੰਗਤ ਜੀ, ਗੁੱਸੇ ਦੇ ਵਿੱਚ ਆ ਕੇ ਸਿੱਖ ਸੰਗਤਾਂ ਨੇ ਪਾ ਲਿਆ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਨੂੰ ਘੇਰਾ ਅਤੇ ਮੌਕੇ ਤੇ ਜੋ ਕੁਝ ਹੋਇਆ, ਇਹ ਜਾਣ ਕੇ ਤਾਂ ਤੁਹਾਡੇ ਹੋਸ਼ ਉੱਡ ਜਾਣਗੇ। ਸਾਧ ਸੰਗਤ ਜੀ, ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ।
ਸੁਣ ਲਿਆ ਪੰਜਾਬੀਓ, ਇਹ ਮੈਂ ਨਹੀਂ ਕਹਿ ਰਿਹਾ, ਇਹ ਕੋਈ ਚੈਨਲ ਕਹਿ ਰਿਹਾ ਜਿਹੜੇ ਨੇ ਆਪਣੇ ਹੋਸ਼ ਉਡਾ ਦਿੱਤੇ ਸਾਰੇ ਪੰਜਾਬ ਦੇ ਲੋਕਾਂ ਦੇ।
ਗੱਲ ਹੈ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਹੜਾ ਕਿ ਫਰਮਾਨ ਸੁਣਾਇਆ ਜਾ ਰਿਹਾ ਵੀਡੀਓ ਦੇ ਵਿੱਚ। ਆਪਣਾ ਦਿਲ ਕਦੇ ਵੀ ਜ਼ਿੰਦਗੀ ਦੇ ਵਿੱਚ ਨਹੀਂ ਮੰਨੂਗਾ ਕਿ ਸਾਡੇ ਸਿੰਘਾਂ ਦੇ ਨਾਲ ਇੰਨੇ ਸਾਡੇ ਭੈਣ ਭਰਾਵਾਂ ਦੀਆਂ ਦੁਆਵਾਂ ਹੋਣ, ਸਾਡੇ ਪੰਜਾਬ ਵਾਸੀਆਂ ਦੀਆਂ ਦੁਆਵਾਂ ਹੋਣ ਤੇ ਭਾਈ ਅੰਮ੍ਰਿਤਪਾਲ ਨੂੰ ਲੈ ਕੇ ਇਹੋ ਜਿਹੀਆਂ ਗੱਲਾਂ ਕਿਵੇਂ ਹੋ ਸਕਦੀਆਂ ਨੇ? ਗੁਰੂ ਸਾਹਿਬ ਆਪ ਉਹਨਾਂ ਦੀ ਰੱਖਿਆ ਕਰ ਰਹੇ ਨੇ, ਕਿਉਂਕਿ ਗੁਰੂ ਸਾਹਿਬ ਦੀ ਕਿਰਪਾ ਜਿਹੜੀ ਕਿ ਹੋਈ ਹੈ, ਉਹ ਕੁਰਬਾਨੀਆਂ ਲਈ ਜਿਹੜੀ ਕਿ ਕਿਸੇ ਨੂੰ ਹੀ ਪ੍ਰਾਪਤ ਹੁੰਦੀ ਹੈ। ਲੋਕਾਂ ਲਈ ਉਹ ਜੇਲ੍ਹ ਦੇ ਵਿੱਚ ਹੋਊਗਾ, ਸਾਡੇ ਬੰਦੀ ਸਿੰਘ ਜੇਲ੍ਹ ਦੇ ਵਿੱਚ ਹੋਣਗੇ, ਪਰ ਜਿਹੜਾ ਕਿ ਸਾਡੇ ਲਈ ਹੈ, ਸਾਡੇ ਲਈ ਸਾਡੇ ਯੋਧੇ ਕੁਰਬਾਨੀਆਂ ਦੇ ਕਾਰਨ ਸਾਡੇ ਮਤਲਬ ਯੋਧੇ ਜੇਲ੍ਹਾਂ ਦੇ ਵਿੱਚ ਬੈਠੇ ਨੇ। ਇਹਨਾਂ ਗੱਲਾਂ ਦੇ ਉੱਤੇ ਕੋਈ ਵੀ ਭੈਣ ਭਰਾ, ਮੇਰੇ ਵੱਲੋਂ ਅਪੀਲ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਸੱਚਾਂ ਦੇ ਆਧਾਰ ਤੇ ਆਪਾਂ ਗੱਲ ਕਰਨੀ ਹੈ ਤੇ ਦਲੀਲਾਂ ਦੇ ਆਧਾਰ ਤੇ ਕਰਦੇ ਹੁੰਦੇ ਆ, ਵੀ ਇਸ ਵੀਡੀਓ ਦਾ ਕੋਈ ਵੀ ਸੱਚ ਨਾ ਮੰਨਿਓ, ਕਿਉਂਕਿ ਜੇਕਰ ਇਹ ਗੱਲ ਹੁੰਦੀ ਤਾਂ ਪੂਰੇ ਦੇਸ਼ ਦੇ ਵਿੱਚ ਕੋਹਰਾਮ ਮਚ ਜਾਂਦਾ। ਤੁਸੀਂ ਆਪ ਸਮਝਦਾਰ ਹੋ ਸਾਰੇ, ਮੈਂ ਤੁਹਾਨੂੰ ਦੱਸਣ ਦੀ ਮੇਰੀ ਲੋੜ ਨਹੀਂ ਵੀ ਜੇਕਰ ਕੋਈ ਐਡੀ ਵੱਡਾ ਵਰਤਾਰਾ ਹੁੰਦਾ ਭਾਈ ਸਾਹਿਬ ਦੇ ਨਾਲ, ਵੈਸੇ ਤਾਂ ਪ੍ਰਮਾਤਮਾ ਕਰੇ ਨਹੀਂ ਹੋ ਸਕਦਾ, ਨਾ ਹੀ ਕਿਸੇ ਦੀ ਜੁਰਤ ਹੈ, ਕਿਉਂਕਿ ਉਸ ਵਾਜਾਂ ਵਾਲੇ ਦਾ ਜਿਹੜਾ ਕਿ ਹੱਥ ਹੈ ਨਾ, ਉਹ ਉਹਨਾਂ ਦੇ ਕੰਠ ਦੇ ਉੱਤੇ ਹੈ, ਉਹਨਾਂ ਨੂੰ ਕੋਈ ਵੀ ਕੁਝ ਕਰ ਨਹੀਂ ਸਕਦਾ, ਕਿਉਂਕਿ ਜਿਹੜੇ ਬੰਦੇ ਨੂੰ ਬਖਸ਼ਿਸ਼ ਹੋਈ ਹੋਵੇ ਕੁਰਬਾਨੀਆਂ ਦੀ, ਤਾਂ ਉਹਦੇ ਹੱਥ ਲਾਉਣ ਦੀ ਜੁਰਤ ਕਿਸੇ ਪ੍ਰਸ਼ਾਸਨਾਂ ਦੀ ਜਾਂ ਸਰਕਾਰਾਂ ਦੀ ਨਹੀਂ ਹੁੰਦੀ। ਉਹ ਫਿਰ ਪ੍ਰਮਾਤਮਾ ਹੀ ਆਪ ਦਾ ਫੈਸਲਾ ਕਰਦਾ ਵੀ ਮੈਂ ਕਰਨਾ ਕੀ ਹੈ ਸਿੰਘਾਂ ਦੇ ਨਾਲ। ਜੇਕਰ ਉਹਨਾਂ ਤੇ ਕਿਰਪਾ ਹੋਈ ਆ ਤਾਂ ਉਹਨਾਂ ਨੂੰ ਕੁਰਬਾਨੀਆਂ ਦੀ ਬਖਸ਼ਿਸ਼ ਦੇ ਨਾਲ ਡਿਬਰੂਗੜ੍ਹ ਜੇਲ੍ਹ ਵੇਖਣੀ ਪਈ ਆ। ਇਹ ਕੋਈ ਆਮ ਖਾਸ ਗੱਲ ਦੇ ਨਾਲ ਜੋੜ ਕੇ ਵੇਖਣ ਵਾਲੀ ਗੱਲ ਨਹੀਂ ਹੈ। ਤਾਂ ਹੁਣ ਜਿਹੜੀਆਂ ਇਹ ਗੱਲਾਂ ਹੋ ਰਹੀਆਂ ਨੇ ਮੀਡੀਆ ਦੇ ਉੱਤੇ, ਫੇਕ ਚੈਨਲ ਵਿਊ ਲੈਣ ਦੇ ਚੱਕਰ ਦੇ ਵਿੱਚ ਸਾਡੇ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਡ ਰਹੇ ਨੇ ਕਿ ਅੱਜ ਜੀ ਆਹ ਹੋ ਗਿਆ ਜੀ, ਅੱਜ ਉਹ ਹੋ ਗਿਆ ਜੀ, ਦਿਲ ਦਹਿਲਾਤਾ ਜੀ। ਇਹ ਗੱਲਾਂ ਬੰਦੇ ਨੂੰ ਮੈਂ ਕਹਿੰਦਾ ਵੀ ਇੱਕ ਜਿਵੇਂ ਕਹਿੰਦੇ ਹੁੰਦੇ ਗੁੰਮਰਾਹ ਕਰਨ ਵਾਲੀਆਂ ਗੱਲਾਂ ਨੇ। ਇਹਨਾਂ ਗੱਲਾਂ ਦੇ ਵਿੱਚ ਕੁਝ ਨਹੀਂ ਪਿਆ। ਪ੍ਰਮਾਤਮਾ ਨੂੰ ਜਵਾਬ ਸਭ ਨੇ ਦੇਣਾ, ਉਹ ਦੇਖ ਰਿਹਾ ਵੀ ਕੌਣ ਕੀ ਕਰ ਰਿਹਾ। ਸੋ ਇਸੇ ਕਰਕੇ ਮੈਂ ਗੱਲ ਸੱਚ ਦੀ ਕਰਨੀ ਚਾਹੁੰਦਾ ਹੁੰਨਾ ਕਿ ਬੰਦੇ ਨੂੰ ਚੰਗੀ ਵੀ ਲੱਗੇ ਸਾਹਮਣੇ ਵਾਲੇ ਨੂੰ। ਕਿਉਂ ਐਵੇਂ ਪਾਣੀ ਦੇ ਵਿੱਚ ਡਾਂਗਾਂ ਮਾਰੀਆਂ ਸਾਡੇ ਲੋਕਾਂ ਨੇ ਬਣਾ ਬਣਾ ਚੈਨਲ ਜਿਹੜੇ ਐਵੇਂ ਬੰਦੇ ਦਾ ਯਾਰ ਗਾਹ ਪਾ ਦਿੰਦੇ ਨੇ, ਬੰਦੇ ਦੀ ਛਵੀ ਨੂੰ ਨਹੀਂ ਦੇਖਦੇ, ਬੰਦਾ ਹੈ ਕੀ ਹੈ, ਕਿਹਦੇ ਪਿੱਛੇ ਅੰਦਰ ਹੈ, ਕੀ ਬੰਦੇ ਦੇ ਸੰਸਕਾਰ ਸੀ, ਕਿੱਥੇ ਬੰਦਾ ਚੱਲਿਆ। ਤਾਂ ਬੰਦੇ ਨੂੰ ਮੈਂ ਕਹਿੰਦਾ ਵੀ ਇਤਿਹਾਸ ਤੱਕ ਮਰੋੜਿਆ ਜਾਂਦਾ ਸਾਡੇ ਪੰਜਾਬ ਦਾ, ਤਾਂ ਸਿੱਖਾਂ ਨੂੰ ਯਾਰ ਕਿਵੇਂ ਬਖਸ਼ਣਗੇ ਲੋਕ? ਦੇਖੋ, ਬੰਦਾ ਸਾਫ਼ ਕਹਿ ਰਿਹਾ ਭਾਈ ਅੰਮ੍ਰਿਤਪਾਲ ਨੂੰ ਲੈ ਕੇ ਤੁਹਾਡੇ ਸਾਹਮਣੇ ਵੀ ਉਹ ਨਹੀਂ ਰਹੇ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹੈ ਕਿ ਘੇਰਾ ਪੈ ਗਿਆ ਸਿੱਖਾਂ ਦਾ। ਤਾਂ ਹੁਣ ਤੁਸੀਂ ਆਪ ਸਮਝੋ ਵੀ ਜਿਹੜੇ ਇਹੋ ਜਿਹੇ ਬੰਦੇ ਨੇ, ਇਹੋ ਜਿਹੀਆਂ ਗੱਲਾਂ ਕਰਦੇ ਨੇ ਆਪਣੇ ਚੈਨਲ ਚਲਾਉਣ ਦੇ ਲਈ, ਕੀ ਉਹਨਾਂ ਨੂੰ ਪ੍ਰਮਾਤਮਾ ਬਾਈ ਮਾਫ ਕਰੂਗਾ? ਉਹ ਬਾਜਾਂ ਵਾਲੇ ਦਾ ਹੱਥ ਹੋਵੇ ਤੇ ਇਹੋ ਜਿਹੀਆਂ ਸਰਕਾਰਾਂ ਤੇ ਇਹੋ ਜਿਹੇ ਪ੍ਰਸ਼ਾਸਨ ਸਾਡੇ ਸਿੰਘਾਂ ਦਾ ਬਾਲ ਵਿੰਗਾ ਨਹੀਂ ਕਰ ਸਕਦੇ। ਅਸੀਂ ਹਰ ਰੋਜ਼ ਕੁਰਲਾਉਣੇ ਆ ਵੀ ਭਾਈ ਬਸ ਕੱਲੀ ਇਹੀ ਸਾਨੂੰ ਵੱਡੀ ਗੱਲ ਹੁੰਦੀ ਹੈ ਸਾਡੇ ਵਿੱਚ ਵੀ ਜੇਕਰ ਆਪਾਂ ਇੱਕ ਹੋ ਕੇ ਰਵਾਂਗੇ, ਪੰਜਾਬ ਨੂੰ ਇੱਕ ਮੁੱਠੀ ਹੋਣ ਦੀ ਲੋੜ ਹੈ। ਤੁਸੀਂ ਇੱਕ ਦਿਨ ਦੇ ਵਿੱਚ ਭਾਈ ਅੰਮ੍ਰਿਤਪਾਲ ਨੂੰ ਬਾਹਰ ਕੱਢ ਸਕਦੇ ਆ। ਇਹ ਮੈਂ ਲਿਖ ਕੇ ਦਿੰਨਾ ਵੀ ਜੇਕਰ ਸਾਡਾ ਪੰਜਾਬ, ਪਹਿਲਾਂ ਵੀ ਇਤਿਹਾਸ ਗਵਾਹ ਰਿਹਾ, ਬਹੁਤ ਵੱਡੇ ਵੱਡੇ ਕੰਮ ਕੀਤੇ ਨੇ ਸਾਡੇ ਸਿੰਘਾਂ ਦੁਆਰਾ ਹੋਏ ਨੇ। ਜੇਕਰ ਪੂਰਾ ਪੰਜਾਬ ਚਾਹੁੰਦਾ ਵੀ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆ ਜੇ, ਤਾਂ ਇੱਕ ਮੁੱਠੀ ਹੋ ਕੇ ਜਦੋਂ ਮਰਜ਼ੀ ਹੋਕਾ ਦੇ ਦਿਓ, ਸਰਕਾਰਾਂ ਦੀ ਇੱਕ ਰਾਤ ਦੇ ਵਿੱਚ ਨੀਂਦ ਉੱਡ ਜਾਣੀ ਹੈ। ਤਾਂ ਇਹ ਜੇ ਲੋਕ ਯਾਰ ਅਫਵਾਹਾਂ ਫੈਲਾਉਂਦੇ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ। ਸੋ ਇਸ ਗੱਲ ਦੀ ਲੋੜ ਆ ਸਮਝਣ ਦੀ ਸਾਡੇ ਪੰਜਾਬ ਦੇ ਵਾਸੀਆਂ ਨੂੰ ਵੀ ਭਾਈ ਇਹਨਾਂ ਗੱਲਾਂ ਤੇ ਯਕੀਨ ਕਰਨ ਦੀ ਕੋਈ ਲੋੜ ਨਹੀਂ ਹੈ, ਕਿਉਂਕਿ ਇਹ ਚੈਨਲ ਨੇ ਕੁਝ ਫੇਕ ਵੀ ਹੁੰਦੇ ਨੇ, ਕੁਝ ਸਰਕਾਰਾਂ ਦੇ ਚਲਾਏ ਹੋਏ ਵੀ ਹੁੰਦੇ ਨੇ ਵੀ ਧਿਆਨ ਭਟਕਾ ਦਿਓ ਜੀ ਲੋਕਾਂ ਦਾ, ਗੁੰਮਰਾਹ ਕਰੋ ਇਹਨਾਂ ਨੂੰ। ਪਰ ਯਾਰ ਪ੍ਰਮਾਤਮਾ ਜਿਹੜਾ ਕਿ ਹੁੰਦਾ ਨਾ, ਉਹ ਬੰਦੇ ਨੂੰ ਮਾਫ ਨਹੀਂ ਕਰਦਾ। ਇਸ ਗੱਲ ਨੂੰ ਇਹ ਜਾਣ ਕੇ ਰਹਿਣਾ ਚਾਹੀਦਾ। ਸੋ ਮੇਰੀ ਅਪੀਲ ਜਿਹੜੀ ਕਿ ਲਾਸਟ ਤੇ ਹੁੰਦੀ ਆ ਸਾਡੇ ਭੈਣ ਭਰਾਵਾਂ ਨੂੰ, ਬਜ਼ੁਰਗਾਂ ਨੂੰ, ਮਾਵਾਂ ਨੂੰ, ਭੈਣਾਂ ਨੂੰ, ਜਿੰਨੇ ਸਾਡੇ ਤੁਸੀਂ ਵਾਸੀ ਆ, ਖੁੱਲੇ ਦਿਲ ਨਾਲ ਜਿਹੜਾ ਕਿ 2 ਮਿੰਟ ਨਹੀਂ ਲੱਗਦੇ, ਇਸ ਵੀਡੀਓ ਦਾ ਮੈਸੇਜ ਅੱਗੇ ਪਹੁੰਚਾਉਣਾ ਜ਼ਰੂਰੀ ਹੈ। ਸਿੰਘਾਂ ਦੇ ਨਾਲ ਜਿਹੜਾ ਸਿੰਘਾਂ ਦੇ ਪ੍ਰਤੀ ਅਨਾਪ ਸ਼ਨਾਪ ਸ਼ਬਦ ਵਰਤੇ ਜਾਂਦੇ ਨੇ, ਉਹਨਾਂ ਦੇ ਪਰਿਵਾਰ ਦੇਖਦੇ ਹੋਣਗੇ ਤਾਂ ਕਹਿੰਦੇ ਕੀ ਹੋਣਗੇ ਵੀ ਇਹ ਗੱਲ ਹੈ ਕੀ ਹੈ, ਕਿਹਨੇ ਕਿਹਾ ਇਹਨਾਂ ਨੂੰ ਐ ਕਹਿਣ ਨੂੰ ਭਾਈ? ਕੋਈ ਜੇਲ੍ਹ ਪ੍ਰਸ਼ਾਸਨ ਤੋਂ ਨਹੀਂ ਆਰਡਰ, ਕੋਈ ਮੀਡੀਆ ਦੀ ਨਹੀਂ ਖਬਰ। ਇਹ ਕੁਝ ਚੈਨਲ ਹੈਗੇ ਮੀਡੀਆ ਦੇ ਨੇ ਜਿਹੜੇ ਕਿ ਫੇਕ ਨੇ, ਫੇਕ ਦਿਖਾ ਰਹੇ ਨੇ ਬਾਈ। ਇਹਨਾਂ ਗੱਲਾਂ ਤੋਂ ਬਚਾਅ ਕਰਨ ਦੀ ਲੋੜ ਹੈ, ਇਹਨਾਂ ਤੇ ਯਕੀਨ ਨਾ ਕਰੋ। ਜੇ ਕੋਈ ਭੈਣ ਭਰਾ ਚਾਹੁੰਦਾ ਵੀ ਗੱਲ ਸੱਚ ਦੀ ਸੁਣਨੀ ਹੈ ਤਾਂ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ ਜੀ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ, ਵੀਡੀਓ ਨੂੰ ਅੱਗੇ ਤੱਕ ਸ਼ੇਅਰ ਕਰਨਾ ਮੇਰਾ ਵੀਰ ਗਰੁੱਪਾਂ ਦੇ ਵਿੱਚ ਨਾ ਭੁੱਲਣਾ। ਧੰਨਵਾਦ, ਮਿਲਦੇ ਹਾਂ ਅਗਲੇ ਟੌਪਿਕ ਦੇ ਵਿੱਚ।